ਵਿਰਸਾ ਸਿੰਘ ਵਲਟੋਹਾ ਬੜੇ ਲੰਮੇ ਸਮੇਂ ਤੋਂ ਕਦੀ ਨਾ ਕਦੀ ਵਿਵਾਦਾਂ ਦੇ ਵਿੱਚ ਫਸ ਹੀ ਜਾਂਦੇ ਨੇ। ਕੁਝ ਬਿਆਨ ਵਿਰਸਾ ਸਿੰਘ ਵਲਟੋਹਾ ਐਵੇਂ ਦੇ ਦੇ ਦਿੰਦੇ ਨੇ ਕਈ ਵਾਰ, ਜਾਂ ਵਿਰਸਾ ਸਿੰਘ ਵਲਟੋਹਾ ਦੇ ਉੱਤੇ ਐਲੀਗੇਸ਼ਨ ਲੱਗ ਜਾਂਦੇ ਨੇ, ਜਾਂ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਕੋਈ ਵੱਖਰਾ ਨੈਰੇਟਿਵ ਸ਼ੁਰੂ ਹੋ ਜਾਂਦਾ, ਜਿਸ ਨੂੰ ਲੈ ਕੇ ਵਲਟੋਹਾ ਸਾਹਿਬ ਲਗਾਤਾਰ ਸੁਰਖੀਆਂ 'ਚ ਰਹਿੰਦੇ ਨੇ। ਐਤਕੀ ਦੁਬਾਰਾ ਇੱਕ ਹੋਰ ਸੁਰਖੀ ਉਹਨਾਂ ਦੇ ਨਾਲ ਜੁੜ ਗਈ, ਔਰ ਖਾਸ ਕਰਕੇ ਉਸ ਵੇਲੇ ਜਦੋਂ ਵਿਰਸਾ ਸਿੰਘ ਵਲਟੋਹਾ ਨੇ ਨਿੱਜੀ ਵਿਚਾਰਾਂ ਦੇ ਅਧੀਨ ਕਿਹਾ ਕਿ ਸੁਖਬੀਰ ਸਿੰਘ ਬਾਦਲ ਵਾਲਾ ਮਾਮਲਾ ਜਿਹੜਾ ਹੈਗਾ, ਜਿਹੜਾ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਤੋਂ ਬਾਅਦ ਜਿਹੜੀ ਅਗਲਾ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਆਉਣਾ ਉਹ ਜਲਦੀ ਸੁਣਾ ਦਿੱਤਾ ਜਾਵੇ। ਸਵਾਲ ਕੀਤਾ ਗਿਆ ਕਿ ਇੰਨਾ ਇੰਤਜ਼ਾਰ ਕਿਉਂ ਕੀਤਾ ਜਾ ਰਿਹਾ ਹੈ, ਇੰਨਾ ਇੰਤਜ਼ਾਰ ਕਿਉਂ ਕਰਾਇਆ ਜਾ ਰਿਹਾ ਹੈ। ਉਹਨਾਂ ਨੇ ਇਤਰਾਜ਼ ਖੜਾ ਕੀਤਾ ਕਿ ਲੋਕ ਜਾਂ ਫਿਰ ਮੀਡੀਆ ਜਿਹੜਾ ਉਹ ਵਾਰ-ਵਾਰ ਸਵਾਲ ਪੁੱਛ ਰਿਹਾ ਹੈ ਕਿ ਇੰਨਾ ਇੰਤਜ਼ਾਰ ਕਿਉਂ ਹੋ ਰਿਹਾ ਹੈ। ਇਹਦੇ ਨਾਲ ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਵੀ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਆ ਔਰ ਨਾਲ ਦੀ ਨਾਲ ਅਕਾਲੀ ਦਲ ਦੀ ਛਵੀ ਉੱਤੇ ਵੀ ਸਵਾਲ ਖੜੇ ਹੋ ਰਹੇ ਆ। ਇਹ ਸਾਰਾ ਮਾਮਲਾ ਉਹਨਾਂ ਨੇ ਬੜੇ ਨਿੱਜੀ ਆਧਾਰ ਦੇ ਉੱਤੇ ਪੇਸ਼ ਕੀਤਾ। ਉਹਨਾਂ ਨੇ ਕਿਹਾ ਕਿ ਇਹ ਕੋਈ ਸਿਆਸੀ ਬਿਆਨ ਨਹੀਂ ਆ, ਇਹਨਾਂ ਦੇ ਨਿੱਜੀ ਵਲਵਲੇ ਨੇ ਜਿਹੜੇ ਉਹਨਾਂ ਨੇ ਸਾਂਝੇ ਕੀਤੇ ਨੇ, ਔਰ ਉਹਨਾਂ ਨੇ ਇਸ ਕਥਨ ਦੀ ਸ਼ੁਰੂਆਤ ਵੀ ਬੜੇ ਨਿੱਜੀ ਢੰਗ ਦੇ ਨਾਲ ਕੀਤੀ ਹੈ, ਜਿਵੇਂ ਕੋਈ ਡਾਇਰੀ ਦਾ ਪੰਨਾ ਹੋਵੇ ਤੇ ਉਹਦੇ ਉੱਤੇ ਕੋਈ ਵਿਅਕਤੀ ਆਪਣੇ ਵਿਚਾਰ ਲਿਖ ਰਿਹਾ ਹੋਵੇ। ਵਿਰਸਾ ਸਿੰਘ ਵਲਟੋਹਾ ਚਾਹੁੰਦੇ ਨੇ ਕਿ ਇਸ ਮਾਮਲੇ ਦੇ ਉੱਤੇ ਜਲਦ ਤੋਂ ਜਲਦ ਸੁਣਵਾਈ ਹੋਵੇ, ਸਵਾ ਜਾਂ ਸੇਵਾ ਜਾਂ ਸਜ਼ਾ ਜਿਹੜੀ ਹੈ ਜੋ ਵੀ ਲੱਗਣੀ ਹੈ ਉਹ ਜਲਦ ਤੋਂ ਜਲਦ ਕੀਤਾ ਜਾਵੇ। ਪਰ ਇਦਾਂ ਕਿਉਂ ਹੈ, ਆਖਿਰ ਕਾਰਨ ਕੀ ਹੈ, ਵਿਰਸਾ ਸਿੰਘ ਵਲਟੋਹਾ ਇੰਨੀ ਕਾਹਲੀ ਕਿਉਂ ਕਰ ਰਹੇ ਹੈ ਇਸ ਮਾਮਲੇ ਦੇ ਵਿੱਚ? ਇੱਕ ਪਾਸੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸਿਹਤ ਜਿਹੜੀ ਕਹਿੰਦੇ ਉਹ ਖਰਾਬ ਸੀ, ਹਸਪਤਾਲ ਦਾਖਲ ਹੋਣਾ ਪਿਆ ਉਹਨਾਂ ਨੂੰ, ਤੇ ਇਹੋ ਜਿਹੀ ਸਥਿਤੀ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਦਾ ਵੀ ਬਿਆਨ ਆ ਜਾਣਾ ਕਿ ਛੇਤੀ ਕੀਤੀ ਜਾਵੇ, ਇਹ ਆਪਣੇ ਆਪ ਸਵਾਲ ਤਾਂ ਖੜੇ ਕਰਦਾ ਹੈ, ਪਰ ਇਹਦੇ ਨਾਲ ਨਾਲ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਪਰ ਇਹਦੇ ਕਾਰਨ ਕੀ ਹੈ। ਵਿਰਸਾ ਸਿੰਘ ਵਲਟੋਹਾ ਦਾ ਉਹ ਬਿਆਨ ਪੜ੍ਹ ਕੇ ਤੁਹਾਨੂੰ ਸੁਣਾਉਂਦੇ ਹਾਂ ਜਿਹਦੇ ਵਿੱਚ ਉਹਨਾਂ ਨੇ ਇਹ ਮਸਲੇ ਜਿਹੜੇ ਨੇ ਉਹ ਜ਼ਾਹਿਰ ਕੀਤੇ। ਵਿਰਸਾ ਸਿੰਘ ਵਲਟੋਹਾ ਆਪਣੇ ਇਸ ਫੇਸਬੁੱਕ ਪੋਸਟ ਵਿੱਚ ਲਿਖਦੇ ਨੇ ਕਿ ਇੱਕ ਪਾਸੇ ਮਨ ਕਹਿੰਦਾ ਏ ਕਿ ਤੂੰ ਆਪਣੇ ਵਲਵਲੇ ਸਿੱਖ ਪੰਥ ਨਾਲ ਜ਼ਰੂਰ ਸਾਂਝੇ ਕਰ, ਪਰ ਨਾਲ ਹੀ ਦੂਜੇ ਪਾਸੇ ਮਨ ਕਹਿੰਦਾ ਏ ਕਿ ਵੇਖੀ ਕਿਤੇ ਅਜਿਹਾ ਕਰਕੇ ਤੂੰ ਗੁਰੂ ਦੇ ਤਖਤ ਦੀ ਮਰਿਆਦਾ ਦੀ ਉਲੰਘਣਾ ਤੇ ਨਹੀਂ ਕਰ ਰਿਹਾ। ਆਖਿਰ ਮਨ ਦਾ ਉਹ ਹਿੱਸਾ ਭਾਰੂ ਹੋ ਗਿਆ ਕਿ ਇਹ ਮਰਿਆਦਾ ਦੀ ਉਲੰਘਣਾ ਨਹੀਂ, ਸਗੋਂ ਗੁਰੂ ਪੰਥ ਅੱਗੇ ਇੱਕ ਵੇਦਨਾ ਹੈ। ਕਾਫੀ ਦਿਨਾਂ ਤੋਂ ਆਮ ਸੰਗਤ ਵੱਲੋਂ ਮੇਰੇ ਵਰਗਿਆਂ ਨੂੰ ਸਵਾਲ ਕੀਤੇ ਜਾ ਰਹੇ ਨੇ ਕਿ ਜਥੇਦਾਰ ਸਾਹਿਬਾਨ ਵੱਲੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤੇ ਜਾਣ ਤੋਂ ਬਾਅਦ ਸਜ਼ਾ ਲਾਉਣ ਵਿੱਚ ਇੰਨੀ ਦੇਰ ਕਿਉਂ ਕੀਤੀ ਜਾ ਰਹੀ ਹੈ। ਇਹ ਜਥੇਦਾਰ ਸਾਹਿਬਾਨਾਂ ਦਾ ਅਧਿਕਾਰ ਖੇਤਰ ਹੈ ਤੇ ਇਸ ਸਬੰਧ ਵਿੱਚ ਫੈਸਲੇ ਜਥੇਦਾਰ ਸਾਹਿਬਾਨਾਂ ਨੇ ਹੀ ਲੈਣੇ ਨੇ, ਪਰ ਪਤਾ ਨਹੀਂ ਇਸ ਮਾਮਲੇ ਨੂੰ ਜਥੇਦਾਰ ਸਾਹਿਬਾਨਾਂ ਵੱਲੋਂ ਬਿਨਾਂ ਕਿਸੇ ਕਾਰਨ ਕਿਉਂ ਲਮਕਾਇਆ ਜਾ ਰਿਹਾ ਹੈ। ਮੈਂ ਅੱਗੋਂ ਸਾਰਿਆਂ ਨੂੰ ਇਹ ਜਵਾਬ ਦਿੰਦਾ ਹਾਂ। ਇਹ ਵੀ ਸੱਚ ਹੈ ਕਿ ਇਸ ਸਮੇਂ ਸਾਰੇ ਸਿੱਖ ਜਗਤ ਦੀ ਨਜ਼ਰ ਇਸ ਮਸਲੇ ਵੱਲ ਲੱਗੀ ਹੋਈ ਹੈ। ਸਾਰੇ ਚਾਹੁੰਦੇ ਨੇ ਕਿ ਸੁਖਬੀਰ ਬਾਦਲ ਦੇ ਕੇਸ ਵਿੱਚ ਸੁਣਵਾਈ ਜਲਦ ਕੀਤੀ ਜਾਵੇ। ਸੁਖਬੀਰ ਸਿੰਘ ਬਾਦਲ ਵੱਲੋਂ ਉਸ ਵਿਰੁੱਧ ਧਾਰਮਿਕ ਅਤੇ ਰਾਜਨੀਤਿਕ ਧਰਮ ਨਿਭਾਉਣ ਵਿੱਚ ਹੋਈਆਂ ਅਵਗਿਆਵਾਂ ਸੰਬੰਧੀ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਆਈ ਦਰਖਾਸਤ ਵਿੱਚ ਦਰਜ ਇੱਕ ਦੋਸ਼ ਨੂੰ ਉਹਨੇ ਬਿਨਾਂ ਦਲੀਲ ਤੇ ਬਿਨਾਂ ਸਫਾਈ ਦਿੱਤੇ ਗੁਰਬਾਣੀ ਦੇ ਇਸ ਪਵਿੱਤਰ ਸੰਦੇਸ਼ ਦੇ ਨਾਲ ਆਪਣੇ ਆਪ ਨੂੰ ਗੁਰੂ ਅੱਗੇ ਸਮਰਪਣ ਕਰਦਿਆਂ ਆਪਣੀ ਝੋਲੀ ਵਿੱਚ ਪਵਾ ਲਿਆ। ਅੱਗੇ ਲਿਖਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਤਨਖਾਹੀਆ ਕਰਾਰ ਦਿੱਤੇ ਜਾਣ ਵਾਲੇ ਮਾਮਲੇ ਦੇ ਵਿੱਚ ਦੇਰੀ ਹੋਣ ਬਾਰੇ ਜਿੱਥੇ ਸਿੱਖ ਸੰਗਤ ਤੇ ਆਮ ਲੋਕਾਂ ਵਿੱਚ ਇੱਕ ਆਮ ਜਿਹੀ ਚਰਚਾ ਚੱਲ ਰਹੀ ਹੈ, ਉੱਥੇ ਹੀ ਹੁਣ ਮੀਡੀਆ ਵਿੱਚ ਵੀ ਇਸ ਦੇਰੀ ਨੂੰ ਲੈ ਕੇ ਰਿਪੋਰਟਾਂ ਸ਼ੁਰੂ ਹੋ ਗਈਆਂ ਨੇ। ਸਤਿਕਾਰਯੋਗ ਸਿੱਖ ਸਾਹਿਬਾਨ ਦਾ ਇਹ ਪੂਰਨ ਅਧਿਕਾਰ ਹੈ ਕਿ ਉਹਨਾਂ ਨੇ ਮਰਿਆਦਾ ਅਨੁਸਾਰ ਕਦੋਂ ਤੇ ਕੀ ਫੈਸਲਾ ਲੈਣਾ ਹੈ। ਸਿੰਘ ਸਾਹਿਬਾਨ ਨੂੰ ਬੇਨਤੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਮਸਲੇ ਦੇ ਵਿੱਚ ਕਿਰਪਾ ਕਰਕੇ ਹੁਣ ਹੋਰ ਦੇਰ ਨਾ ਕੀਤੀ ਜਾਵੇ, ਸਗੋਂ ਪੰਥਕ ਮਰਿਆਦਾ ਤੇ ਪਰੰਪਰਾਵਾਂ ਮੁਤਾਬਕ ਅੰਤਮ ਫੈਸਲੇ ਦੀ ਸੁਣਵਾਈ ਜਲਦੀ ਹੋ ਜਾਣੀ ਚਾਹੀਦੀ ਹੈ, ਕਿਉਂਕਿ ਦੇਰੀ ਹੋਣ ਕਾਰਨ ਪਹਿਲਾਂ ਹੀ ਕਈ ਤਰ੍ਹਾਂ ਦੀਆਂ ਚਰਚਾਵਾਂ ਨੂੰ ਬਲ ਮਿਲ ਰਿਹਾ ਹੈ। ਹੇਠਾਂ ਬਰੈਕਟ ਵਿੱਚ ਲਿਖਦੇ ਨੇ ਕਿ ਇਹ ਮੇਰੇ ਜਾਤੀ ਵਲਵਲੇ ਹਨ, ਕਿਰਪਾ ਕਰਕੇ ਮੇਰੇ ਇਹਨਾਂ ਵਿਚਾਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਜਾਂ ਕਿਸੇ ਹੋਰ ਨਾਲ ਜੋੜ ਕੇ ਨਾ ਦੇਖਿਆ ਜਾਵੇ। ਸਾਫ਼ ਤੌਰ ਦੇ ਉੱਤੇ ਆਪਣੇ ਵਲਵਲੇ ਉਹਨਾਂ ਨੇ ਪੈਨ ਡਾਊਨ ਕਰ ਦਿੱਤੇ ਆ ਔਰ ਇਹ ਅਪੀਲ ਕੀਤੀ ਹੈ ਕਿ ਇਸ ਉੱਤੇ ਫੈਸਲਾ ਜਲਦ ਲੈ ਲਿਆ ਜਾਵੇ ਤਾਂ ਕਿ ਸਵਾਲ ਨਾ ਖੜੇ ਹੋਣ। ਕੀ ਇਹ ਗੱਲ ਇੰਨੀ ਕੁ ਹੈ ਜਾਂ ਫਿਰ ਇਸ ਤੋਂ ਅਲੱਗਾ ਵੀ ਕੁਝ ਹੋਰ ਚਰਚਾ ਚੱਲਦੀ ਪਈ ਹੈ? ਵਿਰਸਾ ਸਿੰਘ ਵਲਟੋਹਾ ਦਾ ਆਪਣੇ ਆਪ ਇਹ ਬਿਆਨ ਜਾਰੀ ਕਰਨਾ ਸਿਆਸੀ ਤੌਰ ਦੇ ਉੱਤੇ ਮੁਖ਼ਤਲਿਫ ਕਾਰਨ ਦੱਸ ਸਕਦਾ। ਇਹਦੇ ਹੋ ਸਕਦਾ ਹੈ ਕਿ ਮੁਖ਼ਤਲਿਫ ਕਾਰਨ ਹੋਣ, ਹੋ ਸਕਦਾ ਹੈ ਕਿ ਇਹਦੇ ਵਿੱਚ ਵੱਖ-ਵੱਖ ਕਿਸਮ ਦੇ ਕਾਰਨ ਹੋਣ, ਪਰ ਜਿਹੜਾ ਉਹਨਾਂ ਨੇ ਖਦਸ਼ਾ ਜਤਾਇਆ ਹੈ ਉਹ ਵੀ ਵਾਜਬ ਹੈ। ਸਵਾਲ ਤਾਂ ਜ਼ਰੂਰ ਖੜੇ ਹੋ ਰਹੇ ਹੈ। ਇਹਨਾਂ ਸਵਾਲਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੀ ਆ ਰਹੇ ਹੈ, ਇਹਨਾਂ ਸਵਾਲਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਲਿਆਂਦੇ ਜਾ ਰਹੇ ਹੈ, ਇਹਨਾਂ ਸਵਾਲਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਤਾਂ ਆਲਰੇਡੀ ਹੈ, ਪਰ ਅਕਾਲੀ ਦਲ ਜਿਹੜੀ ਧਾਰਮਿਕ ਪਾਰਟੀ ਹੈ, ਇਤਿਹਾਸਕ ਪਾਰਟੀ ਹੈ, ਉਹ ਵੀ ਲਿਆਂਦੀ ਜਾ ਰਹੀ ਹੈ। ਜਿਸ ਤੋਂ ਬਾਅਦ ਇਦਾਂ ਦੇ ਵਿਚਾਰ ਹੋਣਾ ਕਿ ਇਹਦੇ ਉੱਤੇ ਜਲਦ ਕਾਰਵਾਈ ਹੋਵੇ ਇਸ ਕਾਰਨ ਵਸ ਕਿ ਹੋਰ ਮਰਿਆਦਾ ਦਾ ਘਾਣ ਨਾ ਕੀਤਾ ਜਾਵੇ, ਇਹ ਵਾਜਬ ਹੈ। ਪਰ ਕੀ ਸਿਰਫ ਇਹੀ ਕਾਰਨ ਹੈ ਜਾਂ ਇਸ ਤੋਂ ਅਲੱਗਾ ਵੀ ਹੋਰ ਕੋਈ ਕਾਰਨ ਹੋ ਸਕਦਾ ਹੈ? ਸਵਾਲ ਤਾਂ ਇਹ ਹੈ, ਵਿਰਸਾ ਸਿੰਘ ਵਲਟੋਹਾ ਦੀ ਕਾਹਲੀ ਦਾ ਕਾਰਨ ਕੀ ਮਰਿਆਦਾ ਦਾ ਘਾਣ ਜਾਂ ਫਿਰ ਮਰਿਆਦਾ ਦਾ ਫਿਕਰ ਹੈ ਜਾਂ ਕੁਝ ਹੋਰ? ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ one india punjabi ਤੇ।